ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸੱਗੂ ਵਲੌਗਸ ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਸਵੇਰ ਦੇ 6:15 ਵਜੇ ਦਾ ਟਾਈਮ ਆ ਤੇ ਰੋਜ਼ ਦੀ ਤਰ੍ਹਾਂ ਆਪਣੀ ਡਿਊਟੀ ਸੰਭਾਲ ਲਈ ਹੈ। ਮੈਂ ਬਸ ਪ੍ਰਭ ਲਈ ਪਰਾਠੇ ਬਣਾ ਰਹੀ ਹਾਂ। ਸਭ ਤੋਂ ਪਹਿਲਾ ਕੰਮ ਮੇਰਾ ਇਹੀ ਹੁੰਦਾ ਸਵੇਰ ਦਾ। ਚਾਹ ਮੈਂ ਬਣਾ ਲਈ ਸੀਗੀ ਅੱਜ ਤੇ ਨਮਕ ਮਿਰਚ ਲਾ ਲੂੰਗੀ, ਥੋੜ੍ਹਾ ਜਿਹਾ ਘਿਓ ਲਾ ਲਿਆ ਸੀਗਾ ਤੇ ਉੱਪਰ ਨਮਕ ਮਿਰਚ ਪਾ ਕੇ ਤੇ ਸੁੱਕੀ ਮੇਥੀ ਪਾ ਦੂੰਗੀ ਉੱਪਰ। ਕਈ ਵਾਰੀ ਇਕੱਲੇ ਨਮਕ ਮਿਰਚ ਵਾਲੇ ਪਰਾਠੇ ਬਣਾ ਦਿੰਦੀ ਹੁੰਦੀ ਹਾਂ ਤੇ ਅੱਜ ਮੈਨੂੰ ਐਂ ਸੀ ਵੀ ਚਲੋ ਥੋੜ੍ਹੀ ਜਿਹੀ ਮੇਥੀ ਲਾ ਦਿੰਦੇ ਉੱਪਰ। ਸੁੱਕੀ ਮੇਥੀ ਲਾ ਕੇ ਵੀ ਪਰਾਠੇ ਵਧੀਆ ਬਣਦੇ ਹੈਗੇ। ਬਸ ਸਵੇਰ ਵੇਲੇ ਸ਼ੁਰੂ ਹੋ ਜਾਂਦੀ ਇੱਕ housewife ਦੀ ਡਿਊਟੀ ਤਾਂ। ਜਿਸ ਹਿਸਾਬ ਨਾਲ ਬੱਚਿਆਂ ਦਾ ਰੂਟੀਨ ਹੁੰਦਾ, ਆਪਾਂ ਕੰਮਾਂ ਧੰਦਿਆਂ 'ਤੇ ਭੇਜਣਾ, ਬੱਚਿਆਂ ਨੂੰ ਪੜ੍ਹਨ ਭੇਜਣਾ, ਉਸ ਹਿਸਾਬ ਨਾਲ ਸਾਰਿਆਂ ਦੇ ਘਰਾਂ ਦਾ ਅਲੱਗ ਰੂਟੀਨ ਹੁੰਦਾ। ਵੈਸੇ ਤਾਂ ਰੋਟੀ ਟੁੱਕ ਦਾ ਸਾਰਿਆਂ ਦਾ ਸਵੇਰ ਦਾ ਸੇਮ ਹੀ ਟਾਈਮ ਹੁੰਦਾ ਤੇ ਪਰ ਹਰੇਕ ਦਾ ਅਲੱਗ ਰੂਟੀਨ ਹੁੰਦਾ ਜੀ। ਜਿਨ੍ਹਾਂ ਦੇ ਹੁਣ ਮਾਲ ਪਸ਼ੂ ਆ ਤੇ ਉਹਨਾਂ ਨੇ ਨਾਲ ਉਸ ਹਿਸਾਬ ਨਾਲ ਆਪਣਾ ਉਹ ਵੀ ਕੰਮ ਕਰਨਾ ਹੁੰਦਾ ਗਾ। ਤੇ ਮੇਰਾ ਤਾਂ ਬਸ ਐਂ ਹੁੰਦਾ ਵੀ ਸਵੇਰ ਵੇਲੇ ਪ੍ਰਭ ਨੂੰ ਰੈਡੀ ਕਰਨਾ ਹੁੰਦਾ ਗਾ ਤੇ ਪਰਾਠੇ ਪ੍ਰਭ ਦੇ ਬਣਾਉਣੇ ਹੁੰਦੇ ਆ। ਸੇਮ ਹੀ ਰੂਟੀਨ ਹੁੰਦਾ ਮੇਰਾ ਤਾਂ। ਤੇ ਬਾਕੀ ਐਂ ਹੁੰਦਾ ਵੀ ਸਵੇਰੇ ਸਵੇਰੇ ਦੋ ਤਿੰਨ ਵਾਰੀ ਰੋਟੀ ਬਣ ਜਾਂਦੀ ਹੈ। ਪਹਿਲਾਂ ਪ੍ਰਭ ਲਈ ਬਣਾਉਂਦੇ ਹਾਂ ਤੇ ਉਸ ਤੋਂ ਬਾਅਦ ਬਸ ਸਾਰਿਆਂ ਦੀ ਰੋਟੀ ਬਣਾ ਲੈਂਦੇ ਹੈਗੇ। ਤੇ ਬਾਕੀ ਹੁਣ ਬੱਚਿਆਂ ਦੇ ਪੇਪਰ ਚੱਲਦੇ ਕਰਕੇ ਤੇ ਚਲੋ ਐਂ ਹੁੰਦਾ ਵੀ ਅਰਮਾਨ ਦੀ ਰੋਟੀ ਨਾਲ ਬਣ ਜਾਂਦੀ ਜਦੋਂ ਇਸ ਤੋਂ ਬਾਅਦ ਦੁਬਾਰੇ ਬਣਾਉਣੇ ਹੁੰਦੇ ਆ ਸਾਰਿਆਂ ਦੀ। ਤੇ ਨਹੀਂ ਤਾਂ ਐਂ ਹੁੰਦਾ ਵੀ ਅਰਮਾਨ 11:45 ਵਜੇ ਸਕੂਲ ਜਾਂਦਾ ਹੁੰਦਾ ਸੀ ਤੇ ਉਸ ਟਾਈਮ 'ਤੇ ਦੁਬਾਰਾ ਫਿਰ ਤੀਜੀ ਵਾਰੀ ਰੋਟੀ ਬਣ ਜਾਂਦੀ ਸੀ ਦੁਪਹਿਰ ਦੀ ਰੋਟੀ ਤੋਂ ਪਹਿਲਾਂ ਪਹਿਲਾਂ। ਤੇ ਬਾਕੀ ਗਰਮੀਆਂ ਦੇ ਵਿੱਚ ਆਪਣਾ ਰੂਟੀਨ ਫਿਰ ਉਸੇ ਤਰ੍ਹਾਂ ਹੋ ਜਾਣਾ ਗਾ, ਕਿਉਂਕਿ ਪ੍ਰਭ ਦੁਪਹਿਰ ਦੇ ਟਾਈਮ 'ਤੇ ਜਾਣ ਲੱਗ ਜੂਗੀ ਗਰਮੀਆਂ ਦੇ ਵਿੱਚ। ਚਲੋ ਅਰਮਾਨ ਦਾ ਤਾਂ ਐਂ ਸੀਗਾ ਵੀ ਆਹੀ ਸਾਲ ਸੀਗਾ ਸਕੂਲ ਲਾਈਫ, ਇਸ ਤੋਂ ਬਾਅਦ ਤਾਂ ਕਾਲਜ ਦੇ ਵਿੱਚ ਚਲਾ ਜਾਊਗਾ। ਲਓ ਜੀ, ਪਰਾਠੇ ਬਣਾ ਦਿੰਦੇ ਹਾਂ ਬਸ ਤੇ ਇਸ ਤੋਂ ਬਾਅਦ ਹੀ ਚਾਹ ਪੀਊਂਗੀ ਮੈਂ। ਚਾਹ ਬਣਾ ਕੇ ਤਾਂ ਰੱਖ ਲਈ ਸੀ ਤੇ ਨਮਕ ਤੇ ਮਿਰਚ ਮੈਂ ਇੱਕ ਡੱਬੀ ਦੇ ਵਿੱਚ ਮਿਕਸ ਕਰਕੇ ਰੱਖਿਆ ਹੋਇਆ ਸੀਗਾ, ਕਿਉਂਕਿ ਡੇਲੀ ਜਦੋਂ ਨਮਕ ਮਿਰਚ ਵਾਲੇ ਪਰਾਠੇ ਬਣਾਉਣੇ ਆ ਪ੍ਰਭ ਲਈ ਤੇ ਮੈਂ ਮਿਕਸ ਕਰਕੇ ਰੱਖ ਲੈਂਦੀ ਹੁੰਦੀ ਹੈਗੀ। ਤੇ ਬਸ ਦੇਸੀ ਘਿਓ ਲਾ ਕੇ ਆਪਾਂ ਇਹਨਾਂ ਨੂੰ ਚੋਪੜ ਦਾਂਗੇ ਤੇ ਇੱਕ ਪਰਾਠਾ ਅਰਮਾਨ ਲਈ ਬਣਾ ਦੂੰਗੀ ਅੱਜ ਮੈਂ ਤੇ ਇੱਕ ਆਪਣੇ ਲਈ। ਅਰਮਾਨ ਵੀ ਇਸ ਟਾਈਮ 'ਤੇ ਉੱਠ ਗਿਆ ਸੀਗਾ ਕਿਉਂਕਿ ਪੇਪਰ ਸੀ ਉਸਦਾ ਵੀ ਅੱਜ ਤੇ ਪੇਪਰ ਦੀ ਤਿਆਰੀ ਕਰਨ ਲੱਗ ਗਿਆ ਸੀ ਆਪਣੇ ਦੀ। ਚਾਰ ਪਰਾਠੇ ਬਣਾਉਂਗੀ ਮੈਂ, ਦੋ ਪ੍ਰਭ ਲਈ, ਇੱਕ ਅਰਮਾਨ ਲਈ ਤੇ ਇੱਕ ਆਪਣੇ ਲਈ। ਤੇ ਦਾਲ ਸਬਜ਼ੀ ਦਾ ਬਸ ਉਸ ਤੋਂ ਬਾਅਦ ਤਿਆਰੀ ਕਰੂੰਗੀ ਪ੍ਰਭ ਨੂੰ ਰੈਡੀ ਕਰਕੇ। ਤੇ ਪ੍ਰਭ ਕਹਿ ਦਿੰਦੀ ਆ ਪਰਾਠੇ ਮੰਮਾ ਬਿਲਕੁਲ ਪਤਲੇ ਪਤਲੇ ਬਣਾਇਆ ਕਰੋ, ਉਸ ਨੂੰ ਕਰੰਚੀ ਪਸੰਦ ਆ ਪਰਾਠੇ, ਸੌਫਟ ਪਰਾਠੇ ਕਹਿੰਦੀ ਮੈਨੂੰ ਪਸੰਦ ਨਹੀਂ ਆਉਂਦੇ ਗੇ। ਤਾਂ ਕਰਕੇ ਪਰਾਠੇ ਮੈਂ ਬਿਲਕੁਲ ਪਤਲੇ ਹੀ ਬਣਾਏ ਸੀਗੇ।
ਪਰਾਠੇ ਬਣਾ ਕੇ ਬਸ ਤੇ ਉਸ ਤੋਂ ਬਾਅਦ ਦੂਸਰੇ ਕੰਮ ਸ਼ੁਰੂ ਕਰਾਂਗੇ। ਤੇ ਵਾਸ਼ਿੰਗ ਮਸ਼ੀਨ ਅੱਜ ਮੈਂ ਨਹੀਂ ਲਾਉਂਦੀ, ਕੱਪੜੇ ਕੱਲ੍ਹ ਨੂੰ ਧੋਵਾਂਗੇ। ਥੋੜ੍ਹੇ ਸੀਗੇ ਕੱਪੜੇ ਅੱਜ ਤੇ ਮੈਨੂੰ ਐ ਸੀ ਵੀ ਚਲੋ 2 ਦਿਨਾਂ ਦੇ ਕੱਪੜੇ ਧੋ ਦੂੰਗੀ, ਕਿਉਂਕਿ ਬੱਚਿਆਂ ਨਾਲ ਐ ਵੀ ਪੇਪਰ ਚਲੋ ਪ੍ਰਭ ਤਾਂ ਹੁਣ ਚਲੀ ਜਾਊਗੀ ਤੇ 9:30 ਵਜੇ ਫਿਰ ਅਰਮਾਨ ਨੇ ਜਾਣਾ ਹੁੰਦਾ ਗਾ, ਤੇ ਉਸ ਨੂੰ ਵੀ ਚਾਹ ਪਾਣੀ ਉਸ ਟਾਈਮ 'ਤੇ ਐਂ ਹੁੰਦਾ ਵੀ ਚਲੋ ਬਣਾ ਕੇ ਦੇ ਦਈਏ ਤੇ ਕੱਪੜੇ ਅੱਜ ਛੱਡ ਦਾਂਗੇ। ਬਾਕੀ ਐਂ ਵੀ ਸਰਦਾ ਚਲੋ ਇੱਕ ਦਿਨ ਦਾ, ਹੁਣ ਤਾਂ ਸੁੱਕ ਜਾਂਦੇ ਕੱਪੜੇ, ਸਰਦੀ ਦੇ ਵਿੱਚ ਥੋੜ੍ਹਾ ਜਿਹਾ ਐਂ ਹੁੰਦਾ ਦਿੱਕਤ ਹੋ ਜਾਂਦੀ ਸੀ। ਵੈਸੇ ਤਾਂ ਡੇਲੀ ਧੋ ਲਈਦਾ ਤੇ ਪਰ ਕਈ ਵਾਰੀ ਜਦੋਂ ਕੋਈ ਹੋਰ ਕੰਮ ਹੋ ਜਾਂਦਾ ਨਾਲ ਤੇ ਆਪਾਂ ਛੱਡ ਦਿੰਦੇ ਹੈਗੇ, ਇੱਕ ਦਿਨ ਛੱਡ ਕੇ ਧੋ ਲਈਦੇ ਹੁੰਦੇ ਕੱਪੜੇ। ਉਹ ਜੀ ਪਰਾਠੇ ਬਣਾ ਕੇ ਤੇ ਬਸ ਉਸ ਤੋਂ ਬਾਅਦ ਮੈਂ ਚਾਹ ਪੀ ਲੂੰਗੀ। ਜੇ ਤਾਂ ਪ੍ਰਭ ਪਹਿਲਾਂ ਆ ਗਈ ਨਹਾ ਕੇ ਤਾਂ ਪ੍ਰਭ ਦੀਆਂ ਗੁੱਤਾਂ ਕਰ ਦੂੰਗੀ, ਤੇ ਨਹੀਂ ਮੈਂ ਪਹਿਲਾਂ ਚਾਹ ਪੀ ਲੂੰਗੀ। ਆਟਾ ਹੁਣ ਗੁੰਨ ਕੇ ਰੱਖ ਹੀ ਲਿਆ ਗਾ, ਇਕੱਠਾ ਹੀ ਗੁੰਨ ਲਿਆ ਸੀ ਆਟਾ ਤਾਂ ਮੈਂ। ਐਂ ਹੁੰਦਾ ਵੀ ਚਲੋ ਵਾਰੀ ਵਾਰੀ ਕੀ ਗੁੰਨਣਾ ਗਾ, ਕਿਉਂਕਿ 8 ਕੁ ਵਜੇ ਰੋਟੀ ਫਿਰ ਦੁਬਾਰੇ ਲੱਗ ਜਾਂਦੇ ਹੁੰਦੇ ਹਾਂ ਬਣਾਉਣ ਮੈਂ, ਤੇ ਸਬਜ਼ੀ ਆ ਸਬਜ਼ੀ ਬਣਾ ਲਾਂਗੇ ਬਾਅਦ ਦੇ ਵਿੱਚ। ਤੇ ਜਦੋਂ ਸੁੱਕੀ ਮੇਥੀ ਲਾ ਕੇ ਪਰਾਠੇ ਬਣਾਉਣੇ ਆ ਤੇ ਪਰਾਠੇ ਇਹ ਵਾਲੇ ਬਹੁਤ ਟੇਸਟੀ ਬਣਦੇ ਹੈਗੇ। ਸਵੇਰੇ ਵੇਲੇ ਜੇ ਤਾਂ ਵੀਡੀਓ ਸ਼ੁਰੂ ਕਰ ਲਈਏ ਤਾਂ ਵੀਡੀਓ ਬਣ ਜਾਂਦੀ ਹੈ, ਤੇ ਕਈ ਵਾਰ ਤਾਂ ਵੀਡੀਓ ਬਸ ਬਣਾਉਣ ਦੀ ਘੋਲ ਕਰ ਲਈਦੀ ਹੈਗੀ, ਤੇ ਨਾਲ ਨਾਲ ਆਪ ਨੂੰ ਐਂ ਵੀ ਹੁੰਦਾ ਵੀ ਚਲੋ ਆਪਦਾ ਵਾਚ ਟਾਈਮ ਪੂਰਾ ਹੋ ਜੇ, ਹੁਣ ਸਾਲ ਭਰ ਦੀ ਮਿਹਨਤ ਆਪਦੀ, ਤੇ ਕੋਸ਼ਿਸ਼ ਤਾਂ ਕਰਦੇ ਹਾਂ, ਤੇ ਬਾਕੀ ਹੋਣਾ ਉਹੀ ਹੈ ਜੋ ਉਸ ਪਰਮਾਤਮਾ ਨੂੰ ਮਨਜ਼ੂਰ ਹੈ। ਜੋ ਵੀ ਕਰੂਗਾ ਪਰਮਾਤਮਾ ਚੰਗਾ ਹੀ ਕਰੂਗਾ। ਉਹ ਜੀ ਪਰਾਠੇ ਵੀ ਬਸ ਆਪਣੇ ਬਣ ਹੀ ਗਿਆ, ਤੇ ਉਸ ਤੋਂ ਬਾਅਦ ਆਟਾ ਚੱਕ ਕੇ ਤੇ ਇੱਕ ਡੱਬੇ ਦੇ ਵਿੱਚ ਕੱਢ ਕੇ ਰੱਖ ਦੂੰਗੀ ਮੈਂ, ਪਰਾਂਤ ਵਿਹਲੀ ਕਰ ਦੂੰਗੀ, ਪਰਾਂਤ ਧੋ ਲਾਂਗੇ, ਕਿਉਂਕਿ ਆਟਾ ਜੇ ਪਰਾਂਤ ਦੇ ਵਿੱਚ ਪਿਆ ਰਹਿੰਦਾ ਤਾਂ ਸਿੱਕਰੀ ਆ ਜਾਂਦੀ ਹੈ। ਵੈਸੇ ਤਾਂ ਘਿਓ ਲਗਾ ਕੇ ਰੱਖ ਦਿੰਦੇ ਹੁੰਦੇ ਹਾਂ, ਪਰ ਮੈਂ ਡੱਬੇ ਦੇ ਵਿੱਚ ਕੱਢ ਕੇ ਤੇ ਉਸ 'ਤੇ ਘਿਓ ਲਗਾ ਕੇ ਰੱਖ ਦਿੰਦੀ ਹੁੰਦੀ ਹੈਗੀ ਆਟੇ ਦੇ ਉੱਪਰ ਢੱਕ ਕੇ ਆਪਾਂ। ਪਰਾਂਤ ਨਾਲ ਤਾਂ ਧੋਤੀ ਜਾਂਦੀ ਹੈ ਨਾਲ ਦੀ ਨਾਲ, ਅਤੇ ਬਾਕੀ ਐਂ ਹੁੰਦਾ ਵੀ ਪਰਾਂਤ ਜਗ੍ਹਾ ਵੀ ਵੱਧ ਘੇਰਦੀ ਸੈਲਫ ਦੇ ਉੱਪਰ, ਹੁਣ ਕਿਚਨ ਛੋਟੀ ਕਰਕੇ ਤੇ ਸੈਲਫ ਵੀ ਛੋਟਾ ਆਪਣਾ, ਤਾਂ ਕਰਕੇ ਇੱਕ ਡੱਬੇ ਦੇ ਵਿੱਚ ਕੱਢ ਕੇ ਰੱਖ ਦਿੰਦੀ ਹੁੰਦੀ ਆਟਾ ਮੈਂ। ਤੇ ਬਾਕੀ ਹੁਣ ਜਦੋਂ ਜ਼ਿਆਦਾ ਗਰਮੀ ਹੋ ਗਈ ਤੇ ਉਦੋਂ ਤਾਂ ਫਰਿੱਜ ਦੇ ਵਿੱਚ ਹੀ ਰੱਖਣਾ ਪਿਆ ਕਰੂਗਾ ਆਟਾ, ਕਿਉਂਕਿ ਸੁਬਾਹ ਹੁਣ ਜਲਦੀ 5:45 ਵਜੇ ਆਪਾਂ ਆਟਾ ਗੁੰਨ ਲੈਂਦੇ ਹਾਂ ਤੇ ਰੋਟੀ ਦੁਬਾਰਾ 8 ਵਜੇ ਬਣਾਉਣੀ ਹੁੰਦੀ ਹੈਗੀ। ਵੱਧ ਤੋਂ ਵੱਧ 7:30 ਵਜੇ ਰੋਟੀ ਬਣਾ ਲਿਆ ਕਰਾਂਗੇ ਗਰਮੀ ਦੇ ਵਿੱਚ, 7:45, ਤੇ ਆਟਾ ਫਰਿੱਜ 'ਚ ਰੱਖ ਦਿਆ ਕਰਾਂਗੇ ਆਪਾਂ। ਬਾਹਰ ਆਟਾ ਢਿੱਲਾ ਹੋ ਜਾਂਦਾ ਗਰਮੀ ਦੇ ਵਿੱਚ।
ਉਸ ਤੋਂ ਬਾਅਦ ਪ੍ਰਭ ਨੂੰ ਭੇਜ ਕੇ ਮੈਂ ਸਬਜ਼ੀ ਬਣਾ ਲਈ ਸੀ ਅਤੇ ਸਬਜ਼ੀ ਬਣਾਈ ਸੀ ਅੱਜ ਕੱਦੂ। ਸਬਜ਼ੀ ਬਣ ਗਈ ਸੀ, ਦੁੱਧ ਪਾ ਦੂੰਗੀ ਇਸ ਦੇ ਵਿੱਚ ਅਤੇ ਮਲਾਈ ਪਾ ਦੂੰਗੀ ਅਤੇ ਇੱਕ ਇਸ ਨੂੰ ਉਬਾਲ ਦੇ ਦੂੰਗੀ ਦੁੱਧ ਪਾ ਕੇ। ਸਬਜ਼ੀ ਬਹੁਤ ਟੇਸਟੀ ਬਣੀ ਸੀ, ਕੱਦੂ ਬਿਲਕੁਲ ਮਲਾਈ ਦੀ ਤਰ੍ਹਾਂ ਬਣ ਗਿਆ ਸੀ ਘੁਲ ਕੇ। ਕਿਉਂਕਿ ਸੀਜ਼ਨ ਦੇ ਵਿੱਚ ਜਦੋਂ ਕੋਈ ਵੀ ਸਬਜ਼ੀ ਆਉਂਦੀ ਜਾਂ ਜਾਂਦੀ ਆ ਤਾਂ ਉਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਵੈਸੇ ਤਾਂ ਹੁਣ ਗਰਮੀ ਸਰਦੀ ਸਬਜ਼ੀ ਹਰੇਕ ਸਾਰੀ ਮਿਲ ਜਾਂਦੀ ਆ, ਪਰ ਜਿਹੜੀ ਰੁੱਤ ਸਿਰ ਚੀਜ਼ ਆਉਣੀ ਆ ਤਾਂ ਉਹਦਾ ਟੇਸਟ ਹੀ ਅਲੱਗ ਹੁੰਦਾ ਗਾ। ਕੱਦੂ ਦੇਖਣ ਦੇ ਵਿੱਚ ਹੀ ਐਂ ਲੱਗਦਾ ਸੀ ਬਹੁਤ ਟੇਸਟੀ ਹੋਊਗਾ, ਕਿਉਂਕਿ ਬਿਲਕੁਲ ਘੁਲ ਗਿਆ ਸੀ। ਅਤੇ ਉਸ ਤੋਂ ਬਾਅਦ ਮੈਂ ਦੁਬਾਰਾ ਵੀ ਰੋਟੀ ਬਣਾ ਲਈ ਸੀ, ਬਰਤਨ ਵੀ ਚੱਕਤੇ ਸੀ ਅਤੇ ਕਿਚਨ ਸਾਰੀ ਕਲੀਨ ਕਰਤੀ ਸੀਗੀ। ਅਤੇ ਅਰਮਾਨ ਵੀ ਪੇਪਰ ਦੇਣ ਚਲਾ ਗਿਆ ਸੀਗਾ ਇਸ ਟਾਈਮ 'ਤੇ, 9:30 ਵਜੇ ਚਲਾ ਜਾਂਦਾ ਉਹ। ਅਤੇ ਉਸ ਤੋਂ ਬਾਅਦ ਮੈਂ ਬੈੱਡ ਸ਼ੀਟ ਵੀ ਦੋਨੇ ਰੂਮ ਦੀ ਝਾੜ ਕੇ ਵਿਛਾ ਲਈ ਸੀਗੀ ਅਤੇ ਝਾੜੂ ਲਗਾਉਣ ਲੱਗ ਗਈ ਸੀਗੀ। ਅਤੇ ਜਿਸ ਟਾਈਮ 'ਤੇ ਮੈਂ ਵੋਇਸ ਓਵਰ ਕਰ ਰਹੀ ਹਾਂ ਅਤੇ ਕਈ ਵਾਰੀ ਨਾ ਮੇਰਾ ਸਾਹ ਚੜ੍ਹਨ ਲੱਗ ਜਾਂਦਾ ਗਾ, ਕਿਉਂਕਿ ਕਈ ਵਾਰੀ ਆਪਾਂ ਫਾਸਟ ਬੋਲਦੇ ਹਾਂ ਜਲਦੀ ਅਤੇ ਉਹਦੇ ਨਾਲ ਸਾਹ ਚੜ੍ਹਨ ਲੱਗ ਜਾਂਦਾ। ਅਤੇ ਅਰਮਾਨ ਵੀ ਮੈਨੂੰ ਕਹਿ ਦਿੰਦਾ ਜਦੋਂ ਵੀਡੀਓ ਦੇਖਦਾ, ਕਹਿੰਦਾ ਮੰਮਾ ਤੁਹਾਡਾ ਇੰਨਾ ਸਾਹ ਚੜ੍ਹਦਾ ਗਾ। ਕਈ ਵਾਰੀ ਇਹ ਪ੍ਰੋਬਲਮ ਮੈਨੂੰ ਹੋ ਜਾਂਦੀ ਹੈ ਥੋੜ੍ਹੀ ਜਿਹੀ। ਅਤੇ ਜੀ ਝਾੜੂ ਲਗਾ ਦਿੰਦੇ ਹਾਂ ਸਾਰੇ, ਅਤੇ ਝਾੜੂ ਲਗਾ ਕੇ ਉਸ ਤੋਂ ਬਾਅਦ ਪੋਚਾ ਲਗਾਉਣਾ ਗਾ ਅਤੇ ਥਾਂ ਧੋਣਾ ਹੋਊਗਾ। ਥਾਂ ਤਾਂ ਡੇਲੀ ਧੋਣਾ ਪੈਂਦਾ ਗਾ ਅਤੇ ਪੋਚੇ ਦਾ ਵੀ ਐਂ ਹੁੰਦਾ ਵੀ ਚਲੋ ਲਗਾ ਲੈਂਦੇ ਹਾਂ, ਕਿਤੇ ਤਾਂ ਭਾਵੇਂ ਮਜਬੂਰੀ ਦੇ ਵਿੱਚ ਆਪਾਂ ਛੱਡ ਦਈਏ ਪੋਚਾ, ਅਤੇ ਨਹੀਂ ਪੋਚਾ ਤਾਂ ਆਪਾਂ ਡੇਲੀ ਲਗਾਉਣੇ ਹੈਗੇ। ਬਾਕੀ ਹੁਣ ਗਰਮੀ ਆ ਗਈ ਆ ਅਤੇ ਗਰਮੀ ਦੇ ਵਿੱਚ ਤਾਂ ਵੈਸੇ ਡੇਲੀ ਲਗਾਇਆ ਜਾਊ, ਆਪਾਂ ਤਾਂ ਸਰਦੀ ਦੇ ਵਿੱਚ ਵੀ ਲਗਾ ਹੀ ਲੈਂਦੇ ਸੀ ਡੇਲੀ। ਅਤੇ ਇਸ ਟਾਈਮ 'ਤੇ ਮੈਂ ਘਰੇ ਬਿਲਕੁਲ ਇਕੱਲੀ ਸੀ ਅਤੇ ਇਕੱਲਿਆਂ ਨੂੰ ਘਰ ਵੀ ਖਾਣ ਨੂੰ ਆਉਂਦਾ ਗਾ। ਜਦੋਂ ਤਾਂ ਬੱਚੇ ਘਰੇ ਹੁੰਦੇ ਉਦੋਂ ਤਾਂ ਐਂ ਹੁੰਦਾ ਵੀ 10 ਮਿੰਟ ਚੁੱਪ ਕਰ ਜਾਣ, ਆਪਸ ਵਿੱਚ ਦੀ ਲੜੋ ਲੜਾਈ ਕਰਦੇ ਹੀ ਰਹਿੰਦੇ ਚੌੜ। ਬਸ ਅਰਮਾਨ ਦੀ ਆਦਤ ਆ, ਪ੍ਰਭ ਨੂੰ ਛੇੜਦਾ ਹੀ ਰਹਿੰਦਾ ਅਤੇ ਪ੍ਰਭ ਫਿਰ ਖਿੱਝ ਜਾਂਦੀ ਹੈਗੀ। ਅਤੇ ਉਸ ਟਾਈਮ 'ਤੇ ਐਂ ਹੁੰਦਾ ਵੀ 10 ਮਿੰਟ ਸ਼ਾਂਤੀ ਆਵੇ, ਅਤੇ ਜਦੋਂ ਇਕੱਲੇ ਹੁੰਦੇ ਹਾਂ ਤਾਂ ਉਦੋਂ ਐਂ ਲੱਗਦਾ ਹੁੰਦਾ ਵੀ ਬੱਚੇ ਘਰੇ ਆ ਜਾਣ ਜਲਦੀ, ਕਿਉਂਕਿ ਇਕੱਲਿਆਂ ਦਾ ਵੀ ਬਿਲਕੁਲ ਦਿਲ ਨਹੀਂ ਲੱਗਦਾ ਘਰੇ। ਵੈਸੇ ਤਾਂ ਪ੍ਰਭ ਮੇਰੇ ਜਦੋਂ ਝਾੜੂ ਲਗਾ ਕੇ ਹਟੀ ਸੀ, ਪੋਚਾ ਲਗਾਉਣ ਲੱਗੀ ਸੀ ਅਤੇ ਪ੍ਰਭ ਆ ਗਈ ਸੀ ਉਸ ਟਾਈਮ 'ਤੇ, ਕਿਉਂਕਿ ਅੱਜ ਪ੍ਰਭ ਦਾ ਪੇਪਰ 2 ਘੰਟਿਆਂ ਦਾ ਸੀਗਾ, ਜਲਦੀ ਆ ਗਈ ਸੀਗੀ। ਝਾੜੂ ਜਦੋਂ ਲਗਾਉਣੇ, ਵੈਸੇ ਤਾਂ ਆਪਾਂ ਜਦੋਂ ਸਿਰ ਵਾਹੁੰਦੇ ਹਾਂ ਅਤੇ ਵਾਲ ਆਪਾਂ ਸਾਰੇ ਕੰਘੇ ਦੇ ਵਿੱਚੋਂ ਤਾਂ ਕੱਢ ਦਿੰਦੇ ਹਾਂ, ਪਰ ਨੀਚੇ ਕਈ ਵਾਰੀ ਡਿੱਗ ਪੈਂਦੇ ਆ ਵਾਲ ਮਾੜੇ ਮੋਟੇ, ਅਤੇ ਉਹ ਝਾੜੂ ਲਗਾਉਣਾ ਜਦੋਂ ਸਾਰੇ ਦੇ ਝਾੜੂ 'ਤੇ ਲੱਗ ਜਾਂਦੇ ਹੈਗੇ ਅਤੇ ਫਿਰ ਬੈਕ ਹੀ ਮੁੜੀ ਜਾਂਦੇ ਹੈਗੇ। ਝਾੜੂ ਆਪਾਂ ਸਾਰੇ ਲਗਾ ਲਿਆ ਜੀ, ਬਸ ਬਾਹਰੋਂ ਰਹਿ ਗਿਆ ਅਤੇ ਇੱਥੋਂ ਕੂੜਾ ਚੱਕ ਦੂੰਗੀ ਮੈਂ। ਸਾਰੇ ਵੀਡੀਓ ਨਹੀਂ ਬਣਾਈ ਜਾਂਦੀ, ਨਹੀਂ ਤਾਂ ਫਿਰ ਝਾੜੂ ਪੋਚੇ ਦੀ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈਗੀ। ਪੋਰਚ ਦੇ ਵਿੱਚ ਤਾਂ ਧੁੱਪ ਬਹੁਤ ਜ਼ਿਆਦਾ ਆ ਗਈ ਸੀ ਅਤੇ ਪਰ ਹਵਾ ਵੀ ਅੱਜ ਬਹੁਤ ਠੰਡੀ ਠੰਡੀ ਚੱਲ ਰਹੀ ਸੀਗੀ।
ਬਸ ਡੇਲੀ ਦੇ ਸੇਮ ਹੀ ਕੰਮ ਹੁੰਦੇ ਆ ਸਾਰੀਆਂ ਭੈਣਾਂ ਦੇ, ਅਤੇ ਬਸ ਕੋਈ ਕੰਮ ਆਪਾਂ ਕਈ ਵਾਰੀ ਪਹਿਲਾਂ ਕਰ ਲੈਂਦੇ ਹਾਂ, ਕੋਈ ਮਗਰੋਂ ਕਰ ਲੈਂਦੇ ਹਾਂ, ਅਤੇ ਰੂਟੀਨ ਤਾਂ ਬਾਕੀ ਸੇਮ ਹੀ ਹੁੰਦਾ ਸਾਰਾ, ਕਿਉਂਕਿ ਇੱਕ housewife ਦੀ ਜ਼ਿੰਦਗੀ ਦੇ ਵਿੱਚ ਕੁਛ ਨਵਾਂ ਤਾਂ ਨਹੀਂ ਹੁੰਦਾ ਗਾ। ਇਕੱਲੇ ਹੋਣ ਕਰਕੇ ਕਿਤੇ ਜ਼ਿਆਦਾ ਆਵਾਜਾਈ ਵੀ ਨਹੀਂ ਹੁੰਦੀ ਆਪਦੇ ਤੋਂ, ਕਿਉਂਕਿ ਬੱਚਿਆਂ ਦੀਆਂ ਪੜ੍ਹਾਈਆਂ ਹੋ ਗਈਆਂ ਹੁਣ ਅਤੇ ਨਹੀਂ ਜਾਇਆ ਜਾਂਦਾ ਕਿਤੇ, ਘਰੇ ਨਹੀਂ ਸਰਦਾ ਫਿਰ। ਅਤੇ ਬਾਕੀ ਹੁਣ ਜਦੋਂ ਪੇਪਰ ਹੋ ਗਏ ਬੱਚਿਆਂ ਦੇ ਅਤੇ ਉਸ ਤੋਂ ਬਾਅਦ ਦੇਖਾਂਗੇ ਜੇ ਇੱਕ ਅੱਧਾ ਦਿਨ ਜਾਇਆ ਗਿਆ ਤਾਂ। ਵੈਸੇ ਤਾਂ 28 ਮਾਰਚ ਤੱਕ ਤਾਂ ਅਰਮਾਨ ਦੇ ਪੇਪਰ ਹੀ ਚੱਲਣਗੇ ਅਤੇ ਉਦੋਂ ਨੂੰ ਪ੍ਰਭ ਦਾ ਰਿਜ਼ਲਟ ਆ ਜਾਊਗਾ, ਦੁਬਾਰੇ ਕਲਾਸਾਂ ਸ਼ੁਰੂ ਹੋ ਜਾਣਗੀਆਂ। ਪਰ ਇੱਕ ਅੱਧਾ ਦਿਨ ਦੇਖ ਲਾਂਗੇ, ਜੇ ਟਾਈਮ ਲੱਗਿਆ ਤਾਂ ਜਾ ਆਵਾਂਗੇ ਕਿਤੇ, ਜ਼ਿਆਦਾ ਤਾਂ ਨਹੀਂ ਜਾਇਆ ਜਾਂਦਾ ਕਿਤੇ। ਲਓ ਜੀ, ਕੂੜਾ ਵੀ ਚੱਕਤਾ ਮੈਂ ਝਾੜੂ ਲਗਾ ਕੇ, ਅਤੇ ਉਸ ਤੋਂ ਬਾਅਦ ਪੋਚਾ ਲਗਾਉਣ ਲੱਗ ਗਈ ਸੀ ਮੈਂ, ਅਤੇ ਪ੍ਰਭ ਵੀ ਆ ਗਈ ਸੀਗੀ ਇੱਕ ਰੂਮ ਦੇ ਵਿੱਚ, ਅਤੇ ਕਿਚਨ ਦੇ ਵਿੱਚ ਮੈਂ ਪੋਚਾ ਲਗਾਤਾ ਸੀ ਜਿੱਥੇ ਆਪਾਂ ਬੈਠ ਕੇ ਲਗਾਉਣੇ ਹੁੰਦੇ ਹਾਂ, ਅਤੇ ਇਹ ਬਸ ਹੁਣ ਖੜ੍ਹ ਕੇ ਪੋਚਾ ਲਗਾਉਣਾ ਜਿਹੜਾ ਅਤੇ ਉਹ ਲਗਾ ਦੂੰਗੀ। ਪ੍ਰਭ ਯੂਨੀਫਾਰਮ ਚੇਂਜ ਕਰਕੇ ਅਤੇ ਕਹਿੰਦੀ ਮੰਮਾ ਮੈਂ ਚਾਹ ਬਣਾਉਣੀ ਹੈਗੀ। ਪ੍ਰਭ ਨੂੰ ਥੋੜ੍ਹਾ ਜਿਹਾ ਐਂ ਹੁੰਦਾ ਵੀ ਚਾਹ ਮੈਂ ਬਣਾਵਾਂ ਜ਼ਿਆਦਾਤਰ। ਕਈ ਵਾਰੀ ਉਹਨੂੰ ਮੈਂ ਕਹਿ ਦਿੰਦੀ ਵੀ ਚਾਹ ਮੈਂ ਬਣਾਉਂਗੀ, ਕਹਿੰਦੀ ਨਹੀਂ ਮੰਮਾ ਮੈਂ ਆਪ ਚਾਹ ਬਣਾਉਂਗੀ। ਉਹਨੂੰ ਐਂ ਹੁੰਦਾ ਵੀ ਲੌਂਗ ਇਲਾਇਚੀਆਂ ਪਾ ਕੇ, ਮੁਲੱਠੀ ਵਗੈਰਾ ਪਾ ਕੇ ਫਿਰ ਚਾਹ ਬਣਾਉਂਦੀ ਆ ਉਹ। ਅਤੇ ਫਿਰ ਮੈਂ ਵੀ ਕਹਿ ਦਿੰਦੀ ਚਲੋ ਬਣਾ ਲਓ, ਬੱਚੇ ਹੁਣ ਆਪਦੀ ਆਪ ਕੰਮ ਕਰਦੇ ਹੈਗੇ, ਕਰ ਲੈਣ ਦੇ, ਫਿਰ ਆਪਾਂ ਨੂੰ ਵੀ ਐਂ ਹੁੰਦਾ ਗਾ। ਵੀਡੀਓ ਮੈਂ ਇੱਥੇ ਫਾਸਟ ਕਰਤੀ ਸੀ ਜੀ, ਨਹੀਂ ਤਾਂ ਪੋਚੇ ਦੀ ਵੀ ਵੀਡੀਓ ਬਹੁਤ ਲੰਬੀ ਬਣ ਜਾਂਦੀ ਹੈ, ਅੱਧਾ ਪੌਣਾ ਘੰਟਾ ਲੱਗ ਜਾਂਦਾ ਪੋਚਾ ਲਗਾਉਂਦਿਆਂ ਨੂੰ ਵੀ ਸਾਰੇ। ਐਂ ਹੁੰਦਾ ਵੀ ਜਦੋਂ ਲਗਾਉਣ ਲੱਗ ਜਾਂਦੇ ਪੋਚਾ ਫਿਰ ਚੰਗੀ ਤਰ੍ਹਾਂ ਲਗਾ ਦਈਏ, ਰਗੜ ਰਗੜ ਕੇ, ਕੁਛ ਤਾਂ ਫਰਸ਼ਾਂ ਹੀ ਸੋਰਾ ਆ ਜਾਂਦਾ ਅਤੇ ਵੈਸੇ ਟਾਈਮ ਲੱਗ ਜਾਂਦਾ ਇਹਨਾਂ 'ਤੇ। ਬਾਕੀ ਲੋਬੀ ਵਾਲਾ ਫਰਸ਼ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਖਰਾਬ ਹੋਇਆ ਵਾ, ਇਹਦਾ ਬੱਜਰੀ ਨਿਕਲੀ ਪਈ ਆ ਅਤੇ ਬਹੁਤ ਔਖਾ ਲੱਗਦਾ ਇੱਥੇ ਤਾਂ ਪੋਚਾ। ਬਸ ਐਂ ਆ ਵੀ ਲਗਾ ਦਿੰਦੇ ਆ ਡੇਲੀ, ਸਾਫ਼ ਹੋ ਜਾਂਦਾ ਇੰਨੇ ਨਾਲ, ਕੇਰਾਂ ਪੋਚਾ ਲਗਾ ਕੇ ਬਾਅਦ ਦੇ ਵਿੱਚ ਬੇਸ਼ੱਕ ਉੱਦਾਂ ਦਾ ਹੀ ਹੋ ਜਾਂਦਾ। ਪ੍ਰਭ ਨੇ ਇੱਥੇ ਚਾਹ ਧਰ ਲਈ ਸੀਗੀ, ਬਸ ਚਾਹ ਬਣਾ ਲੂਗੀ ਉਹ, ਤੇ ਚਾਹ ਪੀ ਕੇ ਉਸ ਤੋਂ ਬਾਅਦ ਹੀ ਮੈਂ ਪਿਛਲਾ ਵਿਹੜਾ ਧੋਊਂਗੀ। ਧੀਆਂ ਦਾ ਸੁੱਖ ਵੀ ਬਹੁਤ ਆ ਜੀ, ਪਰ ਕਹਿੰਦੇ ਹੁੰਦੇ ਆ ਬੇਟਿਆਂ ਦਾ ਵੀ ਆਪਣਾ ਸੁੱਖ ਆ, ਕਿਉਂਕਿ ਅਰਮਾਨ ਵੀ ਸਾਰਾ ਕੰਮ ਕਰ ਹੀ ਲੈਂਦਾ, ਵੀ ਮੈਂ ਤਾਂ ਐਵੇਂ ਕਹਾਂ ਵੀ ਧੀ ਦਾ ਹੀ ਸੁੱਖ ਆ ਇਕੱਲੀ ਦਾ, ਕਿਉਂਕਿ ਧੀ ਆਪਣੀ ਜਗ੍ਹਾ, ਪੁੱਤ ਆਪਣੀ ਜਗ੍ਹਾ ਅਤੇ ਸੁੱਖ ਦੋਨੇ ਹੀ ਕੰਮ ਬੱਚੇ ਕਰ ਲੈਂਦੇ ਜੇ ਆਪਾਂ ਲਾਵਾਂਗੇ ਤਾਂ ਜੀ ਬੱਚਿਆਂ ਨੂੰ। ਜੇਕਰ ਆਪਾਂ ਨਾ ਲਾਵਾਂਗੇ ਤਾਂ ਫਿਰ ਤਾਂ ਧੀਆਂ ਵੀ ਨਹੀਂ ਕਰਦੀਆਂ ਕੰਮ, ਜੇ ਲਾਵਾਂਗੇ ਉਹਨਾਂ ਨੂੰ ਤਾਂ ਫੇਰ ਹੀ ਬੱਚਿਆਂ ਨੂੰ ਆਦਤ ਪੈਂਦੀ ਹੈਗੀ। ਅਰਮਾਨ ਵੀ ਚਾਹ ਪਾਣੀ ਬਣਾ ਲੈਂਦਾ ਹੈਗਾ, ਰੋਟੀ ਵੀ ਬਣਾ ਲੈਂਦਾ ਅਤੇ ਪ੍ਰਭ ਵੀ ਬਣਾ ਲੈਂਦੀ ਆ, ਦੋਨੇ ਭੈਣ ਭਰਾ ਹੀ ਕਰ ਲੈਂਦੇ ਆ ਕੰਮ ਤਾਂ।
ਪੋਚਾ ਲਗਾ ਕੇ ਤੇ ਮੈਂ ਚਾਹ ਪੀ ਲਈ ਸੀ ਤੇ ਉਸ ਤੋਂ ਬਾਅਦ ਬਸ ਮੂਹਰਲਾ ਵਿਹੜਾ ਵੀ ਧੋਤਾ ਸੀਗਾ ਤੇ ਇੱਧਰੋਂ ਪਿਛਲਾ ਵਿਹੜਾ ਇਹ ਵੀ ਧੋ ਦਿੰਦੇ ਆਗੇ। ਇੱਧਰ ਕੱਲ੍ਹ ਗਮਲਿਆਂ ਦੇ ਵਿੱਚੋਂ ਮਿੱਟੀ ਕੱਢ ਕੇ ਇਹਦੇ ਨਾਲ ਰੇਹ ਮਿਲਾ ਕੇ ਫਿਰ ਪਾਈ ਸੀ ਮਿਕਸ ਕਰਕੇ, ਤਾਂ ਕਰਕੇ ਰੇਤਾ ਮਿੱਟੀ ਜਿਹਾ ਥੋੜ੍ਹਾ ਜਿਹਾ ਕਾਫੀ ਹੋਇਆ ਪਿਆ ਗਾ। ਮੈਨੂੰ ਐਂ ਸੀ ਵੀ ਚਲੋ ਕੋਈ ਪੌਦੇ ਲਿਆ ਕੇ ਹੋਰ ਲਗਾ ਦਾਂਗੇ, ਵੈਸੇ ਜ਼ਿਆਦਾ ਚੱਲਦੇ ਤਾਂ ਹੈ ਨਹੀਂ ਗੇ। ਮਨੀ ਪਲਾਂਟ ਸੀਗਾ, ਚੱਲਿਆ ਵਾ ਸੀ ਵਧੀਆ, ਤੇ ਹੁਣ ਪਤਾ ਨਹੀਂ ਕੀ ਹੋ ਗਿਆ ਇਹਦੇ ਪੱਤੇ, ਜਦੋਂ ਨਵੇਂ ਪੱਤੇ ਉੱਗਰਦੇ ਤਾਂ ਉਹ ਮੂਹਰੋਂ ਕਾਲੇ ਹੋ ਜਾਂਦੇ ਆ ਤੇ ਪੱਤਾ ਫਿਰ ਵੱਧਦਾ ਨਹੀਂ ਆ। ਇੱਕ ਜੈਡ ਪਲਾਂਟ ਅਤੇ ਰਤਨਜੋਤ ਜਿਹੜੇ ਉਹ ਦੋਨੇ ਚੱਲੇ ਹੋਏ ਆ ਤੇ ਇਹ ਦੋਨੇ ਗਮਲੇ ਛੱਤ 'ਤੇ ਸੀਗੇ ਉੱਪਰ ਤੇ ਬੱਚਿਆਂ ਤੋਂ ਮੈਂ ਨੀਚੇ ਲਹਾ ਲਏ ਸੀਗੇ, ਕਿਉਂਕਿ ਛੱਤ 'ਤੇ ਮੇਰੇ ਤੋਂ ਤਾਂ ਜਾਇਆ ਨਹੀਂ ਜਾਂਦਾ ਤੇ ਬੱਚੇ ਪਹਿਲਾਂ ਚਲੇ ਜਾਂਦੇ ਸੀ, ਹੁਣ ਪੌੜੀ ਵੀ ਹੈ ਨਹੀਂ ਗੀ, ਪੌੜੀ ਟੁੱਟ ਗਈ ਕਰਕੇ ਤੇ ਪਾਣੀ ਪਾਉਣ ਦਾ ਔਖਾ ਹੋ ਜਾਂਦਾ ਸੀ ਉੱਪਰ। ਤੇ ਬਾਕੀ ਗਰਮੀ ਕਰਕੇ ਹੁਣ ਪਾਣੀ ਵੀ ਡੇਲੀ ਪਾਉਣਾ ਪੈਂਦਾ ਗਾ, ਕਿਉਂਕਿ ਸਵੇਰੇ ਸ਼ਾਮ ਦੀ ਠੰਡ ਰਹਿ ਗਈ, ਦਿਨੇ ਤਾਂ ਗਰਮੀ ਹੁੰਦੀ ਹੈਗੀ ਤੇ ਪਾਣੀ ਪੌਦਿਆਂ ਨੂੰ ਹੁਣ ਡੇਲੀ ਪਾਉਣਾ ਪੈਂਦਾ। ਸਰਦੀ ਦੇ ਵਿੱਚ ਤਾਂ ਇੱਕ ਅੱਧਾ ਦਿਨ ਛੱਡ ਕੇ ਵੀ ਪਾਣੀ ਪਾ ਦਿੰਦੇ ਸੀਗੇ। ਤੇ ਵੈਸੇ ਇਹ ਵੀ ਸੁੱਕ ਜੇ ਗਏ ਸੀ ਤੇ ਜਿੱਦਾਂ ਦੇ ਨੀਚੇ ਲਾਏ ਇਹਨਾਂ ਨੂੰ ਪਾਣੀ ਡੇਲੀ ਪਾ ਦਿੰਦੇ ਆ ਤੇ ਵਧੀਆ ਇਹ ਤਾਂ ਦੋਨੇ ਚੱਲ ਪਏ ਹੈਗੇ। ਤੇ ਮਨੀ ਪਲਾਂਟ ਨੂੰ ਪਤਾ ਨਹੀਂ ਕੀ ਹੋਇਆ, ਕਾਫੀ ਵੱਡਾ ਹੋ ਗਿਆ ਸੀ ਇਹਦਾ ਪੌਦਾ ਤੇ ਪਰ ਪੱਤੇ ਹੁਣ ਇਹਦੇ ਕਾਲੇ ਹੋਣ ਲੱਗ ਗਏ ਹੈਗੇ। ਵੈਸੇ ਤਾਂ ਪਹਿਲਾਂ ਤਾਂ ਚਲੋ ਐਂ ਸੀ ਵੀ ਸਰਦੀ ਕਰਕੇ ਪੱਤੇ ਸਾਰੇ ਝੜ ਗਏ ਸੀਗੇ ਤੇ ਹੁਣ ਪੱਤੇ ਜਿਹੜੇ ਨਵੇਂ ਆਉਂਦੇ ਆ ਤੇ ਬਸ ਮੂਹਰੋਂ ਪੱਤਾ ਕਾਲਾ ਹੋ ਜਾਂਦਾ ਗਾ ਤੇ ਪੱਤਾ ਫਿਰ ਜ਼ਿਆਦਾ ਵੱਧਦਾ ਨਹੀਂ ਹੈਗਾ। ਕੇਰਾਂ ਦੁਬਾਰਾ ਨਵੇਂ ਲਿਆ ਕੇ ਦੇਖਦੇ ਆ ਲਾ ਕੇ, ਜੇ ਚੱਲ ਪਏ ਤਾਂ। ਵੇਲ ਲੱਗੀ ਹੋਈ ਸੀ ਪਹਿਲਾਂ ਆਪਣੇ ਗੇਟ ਕੋਲ ਉੱਥੇ ਅਪਰਾਜਤਾ ਦੀ, ਤੇ ਉਹ ਵੀ 2 ਦਿਨਾਂ ਵਿੱਚ ਦੀ ਵੇਲ ਸੁੱਕ ਗਈ ਸੀਗੀ।
ਬਹੁਤ ਸੋਹਣੇ ਫੁੱਲ ਲੱਗਦੇ ਸੀ ਉਸ ਨੂੰ। ਤੇ ਉਸ ਤੋਂ ਬਾਅਦ ਤਾਂ ਬਸ ਬੀਜ ਵੀ ਮੇਰੇ ਕੋਲ ਹੈਗੇ ਆ ਤੇ ਪਰ ਚੱਲੀ ਨਹੀਂ ਗੀ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ, ਕਿਉਂਕਿ ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਆ ਜੀ। ਆਪਾਂ ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਅੱਗੇ ਜਾਣਾ। ਤੇ ਜਿਹੜੇ ਜਿਹੜੇ ਭੈਣ ਭਰਾ ਨਵੇਂ ਆਏ ਆ, ਪਲੀਜ਼ ਰਿਕਵੈਸਟ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣੀ YouTube family ਵੱਡੀ ਹੋ ਸਕੇ। ਲਓ ਜੀ, ਥਾਂ ਧੋ ਕੇ ਤੇ ਉਸ ਤੋਂ ਬਾਅਦ ਮੈਂ ਵਾਈਪਰ ਦੇ ਨਾਲ ਪਾਣੀ ਜਿਹਾ ਖਿੱਚਤਾ ਸੀਗਾ। ਮੈਨੂੰ ਐਂ ਸੀ ਵੀ ਚਲੋ ਜਲਦੀ ਸੁੱਕ ਜੂਗਾ ਇੱਥੋਂ। ਤੇ ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮਨੀ ਪਲਾਂਟ ਦੇ ਪੱਤੇ ਇੱਦਾਂ ਹੋ ਜਾਂਦੇ ਜੀ ਬਿਲਕੁਲ ਕਾਲੇ। ਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।